ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੇ ਵੀ ਜਿਹੜੇ ਸੂਟ ਰਹਿਣ ਵਾਲੇ ਆ, ਬੁਟੀਕ ਸੂਟ ਲੈ ਕੇ ਆਏ ਜੀ ਤੁਹਾਡੇ ਵਾਸਤੇ। ਸਟੱਫ ਰਹੂਗਾ ਸਾਰਾ ਕਾਟਨ, ਕੈਮਰਿਕ ਕਾਟਨ ਰਹਿਣ ਵਾਲੀ ਹੈ, ਮੋਡਾਲ ਕਾਟਨ ਰਹਿਣ ਵਾਲੀ ਹੈ, ਗੀਜ਼ਾ ਕਾਟਨ ਰਹਿਣ ਵਾਲੀ ਹੈ। ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਹੋਊਗਾ। ਇੰਨਾ ਫਾਈਨ ਸਟੱਫ ਹੋਣ ਵਾਲਾ, ਸੌਫਟ ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ। ਕੋਈ ਵੀ ਐਦਾਂ ਦਾ ਸਟੱਫ ਨਹੀਂ ਹੈਗਾ ਜਿਹੜਾ ਤੁਹਾਨੂੰ ਪਸੰਦ ਨਾ ਆਵੇ। ਬਿਲਕੁਲ ਸੌਫਟ ਫਾਈਨ ਸਟੱਫ ਲੱਗਿਆ ਹੋਇਆ। ਚੈੱਕ ਕਰੀ ਚਲੋ ਸੂਟ ਬੜੇ ਪਿਆਰੇ ਜੀ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਪੂਰਾ ਜਰੀ ਵਰਕ ਹੋਇਆ ਜੀ। ਇੰਨਾ ਸਟੱਫ ਸੌਫਟ ਹੈ ਜੀ। ਇਹ ਹੈਗਾ ਜਿਹੜਾ ਸਟੱਫ ਰਹਿਣ ਵਾਲਾ, ਇਹ ਮੋਡਾਲ ਕਾਟਨ ਰਹਿਣ ਵਾਲੀ ਹੈ ਜੀ। ਨੀਚੇ ਦੇਖੋ ਘੇਰਾ ਬੜਾ ਪਿਆਰਾ ਜਿਹਾ ਬਣਿਆ ਹੋਇਆ ਹੈ। ਠੀਕ ਹੈ ਜੀ, 25-26 ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਉੱਪਰ ਨੈਕ ਬਣਿਆ ਹੋਇਆ। ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਜੀ ਇਹਦੀ 700 ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ ਇਹ ਵਾਲੇ ਸੂਟ ਦੀ ਜਰੀ ਵਰਕ ਦੀ। ਦੇਖੋ ਜੀ ਕਿੰਨਾ ਪਿਆਰਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਜਰੀ ਵਰਕ। 700 ਰੁਪਏ ਇਸ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ ਜੀ। ਬਹੁਤ ਹੀ ਪਿਆਰੇ ਪਿਆਰੇ ਤੁਹਾਡੇ ਵਾਸਤੇ ਲੈ ਕੇ ਆਏ ਆ ਸੂਟ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਇਹ ਪਿੰਕ ਪੀਚ ਜਿਹਾ ਕਲਰ ਹੈ, ਚੈੱਕ ਕਰੋ। ਇਹ ਵਾਲਾ ਸਟੱਫ ਬਹੁਤ ਜ਼ਿਆਦਾ ਫਾਈਨ ਹੈ ਜੀ, ਬਹੁਤ ਹੀ ਫਾਈਨ ਹੈ। ਜਦੋਂ ਤੁਹਾਡੇ ਕੋਲ ਸਟੱਫ ਪਹੁੰਚੂਗਾ ਤੁਹਾਨੂੰ ਪਤਾ ਲੱਗੂਗਾ ਜੀ, ਬਹੁਤ ਜ਼ਿਆਦਾ ਫਾਈਨ ਹੈ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਸੈਲਫ ਦੇ ਵਿੱਚ ਬਣਿਆ ਹੋਇਆ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਚੈੱਕ ਕਰੋ ਜੀ, ਘੇਰਾ ਬੜਾ ਪਿਆਰਾ ਜਿਹਾ ਬਣਿਆ ਹੋਇਆ, 25-26 ਇੰਚ ਤੱਕ ਇਹ ਰੈਡੀ ਹੋਣਾ। ਸਿੰਪਲ ਸੋਬਰ ਸੂਟ ਰਹਿਣ ਵਾਲਾ ਜੀ ਇਹ। ਇਹ ਵਾਲੀਆਂ ਇਹਦੀਆਂ ਬਣੀਆਂ ਹੋਈਆਂ ਪੂਰੀਆਂ ਬਾਜ਼ੂ, ਇਹ ਵਾਲੀਆਂ ਇਹ ਬਾਜ਼ੂ ਬਣੀਆਂ ਹੋਈਆਂ, ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਇਹਦੀ 600 ਰੁਪਏ। ਠੀਕ ਹੈ ਜੀ, ਇਹ ਵਾਲਾ ਜਿਹੜਾ ਪਿਓਰ ਮਸਲੀਨ ਦੇ ਉੱਪਰ ਰੈਡੀ ਹੋਇਆ ਸੂਟ ਹੈ। ਦੇਖੋ ਜੀ, ਇਹਦੀ ਤਹਿ ਤੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਲਕੀ ਜਿਹੀ ਤਹਿ ਹੈ, ਕਿਉਂਕਿ ਪਿਓਰ ਮਸਲੀਨ ਸਟੱਫ ਰਹਿਣ ਵਾਲਾ ਜੀ, ਬਿਲਕੁਲ ਪਿਓਰ ਸੌਫਟ ਵਾਲਾ, ਗਰਮੀ ਦੇ ਵਿੱਚ ਪੈਣ ਵਾਲਾ, ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ। ਘੇਰਾ ਦੇਖੋ ਜੀ ਕਿੰਨਾ ਬਰੀਕੀ ਦੇ ਨਾਲ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ। ਕਲਰ ਅਨੀਅਨ ਸ਼ੇਡ ਰਹਿਣ ਵਾਲਾ ਜੀ। ਬਾਜ਼ੂ ਵੀ ਇਹਦੀਆਂ ਰੈਡੀ ਹੋਈਆਂ, ਚੈੱਕ ਕਰ ਸਕਦੇ ਹੋ ਤੁਸੀਂ। ਚੈੱਕ ਕਰੋ ਜੀ, ਇਹ ਵਾਲੀਆਂ ਬਾਜ਼ੂ ਰੈਡੀ ਹੋਈਆਂ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਪ੍ਰਾਈਸ ਰਹੂਗੀ ਇਹਦੀ ਸਿਰਫ 600 ਰੁਪਏ। 600 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਨੇਵੀ ਬਲੂ ਦੇ ਵਿੱਚ ਬਣਿਆ ਹੋਇਆ, ਮੋਡਾਲ ਕਾਟਨ ਰਹੂਗਾ। ਡਿਜ਼ਾਈਨਰ ਜਿਹਾ ਸੂਟ ਜੀ, ਬਹੁਤ ਪਿਆਰਾ, ਮੋਡਾਲ ਕਾਟਨ ਰਹਿਣ ਵਾਲੀ ਹੈ, ਬਿਲਕੁਲ ਸੌਫਟ ਸਟੱਫ ਹੈ, ਸਾਰਾ ਸਮਰ ਸੀਜ਼ਨ ਵਾਲਾ ਸਟੱਫ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਇਹ ਬੜਾ ਪਿਆਰਾ ਜਿਹਾ ਅੰਬੀਆਂ ਵਾਲਾ ਨੈਕ ਬਣਿਆ ਹੋਇਆ ਹੈ ਤੇ ਬਾਜ਼ੂ ਤੇ ਇਹਦੀਆਂ ਉਸ ਤੋਂ ਵੀ ਜ਼ਿਆਦਾ ਪਿਆਰੀਆਂ ਬਣੀਆਂ ਹੁੰਦੀਆਂ। ਇਹ ਵੀ ਕਾਫੀ ਟ੍ਰੈਂਡ ਦੇ ਵਿੱਚ ਰਿਹਾ ਜੀ ਇਹ ਵਾਲਾ ਵਰਕ ਵੀ। ਤੁਹਾਨੂੰ ਬਾਜ਼ੂ ਦਿਖਾਉਣੇ ਆ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ, ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ ਤੇ ਇਹ ਵਾਲਾ ਇਹਦਾ ਨੈਕ ਬਣਿਆ ਹੋਇਆ। ਪ੍ਰਾਈਸ ਰਹੂਗੀ ਇਹਦੀ 650 ਰੁਪਏ। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੀ ਚਲੋ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਇਹ ਵੀ ਪਿਓਰ ਕੈਮਰਿਕ ਦੇ ਵਿੱਚ ਬਣਿਆ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ। ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਫਰੋਜ਼ੀ ਵਰਕ ਹੋਇਆ ਜੀ ਇਹਦੇ ਉੱਪਰ। ਘੇਰਾ ਦੇਖੋ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹੂਗੀ 600 ਰੁਪਏ। ਇਹ ਵਾਲੀਆਂ ਇਹਦੀਆਂ ਬਾਜ਼ੂ ਬਣੀਆਂ ਹੋਈਆਂ, ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਬਣੀਆਂ ਹੋਈਆਂ। 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਇਹ ਵਾਲੇ ਸੂਟ ਦੀ। ਪੂਰਾ ਫੁੱਲ ਹੈਵੀ ਵਰਕ ਹੋਇਆ ਜੀ ਘੇਰੇ ਦੇ ਉੱਪਰ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ ਜੀ। ਦੇਖੋ ਜੀ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਐਦਾਂ ਆਉਣਾ ਜੀ ਇਹਦਾ ਘੇਰਾ। ਦੇਖੋ ਜੀ, ਫਲਾਵਰ ਦੇਖ ਸਕਦੇ ਹੋ ਤੁਸੀਂ, ਇਹਦੀ ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਨੀਚੇ ਦੇਖੋ ਜੀ, ਘੇਰਾ ਕਿੰਨਾ ਸੋਹਣਾ ਰੈਡੀ ਹੋਇਆ। ਇਹ ਵਾਲੇ ਸਾਈਡ ਤੇ ਆਉਣ ਵਾਲੇ ਫਲਾਵਰ, ਬਹੁਤ ਪਿਆਰਾ ਮਡਾਲ ਕਾਟਨ ਤੇ ਰਹੂਗਾ ਜੀ। ਬਾਜ਼ੂ ਇਹਦੀਆਂ ਬੜੀਆਂ ਪਿਆਰੀਆਂ ਜੀਆਂ ਰੈਡੀ ਹੋਈਆਂ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਆ, ਬੜੀਆਂ ਹੈਵੀ ਬਾਜ਼ੂ ਬਣਨ ਵਾਲੀਆਂ। ਦੇਖੋ ਜੀ, ਬਾਜ਼ੂ ਉੱਪਰ ਵੀ ਕੋਈ ਘੱਟ ਵਰਕ ਨਹੀਂ ਹੈਗਾ ਜੀ। ਦੇਖੋ ਕਿੰਨਾ ਫੁੱਲ ਹੈਵੀ ਵਰਕ ਆ ਬਾਜ਼ੂ ਦੇ ਉੱਪਰ, ਚੈੱਕ ਕਰੋ ਜੀ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਆ। ਇਹ ਵਾਲਾ ਰਹੂਗਾ ਘੇਰਾ। ਬਹੁਤ ਪਿਆਰਾ ਸੂਟ ਆ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਉਹ ਰਹਿਣ ਵਾਲੀ 750। 750 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣਾ ਵਾਲਾ, ਮਡਾਲ ਕਾਟਨ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਜੀ। ਲੈਮਨ ਕਲਰ ਦੇ ਵਿੱਚ ਆਊਗਾ, ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹੂਗਾ ਲੈਮਨ ਕਲਰ ਦੇ ਵਿੱਚ। ਦੇਖੋ ਜੀ, ਇਹ ਵਾਲਾ ਸੂਟ ਆਊਗਾ ਜੀ ਲੈਮਨ ਕਲਰ ਦੇ ਵਿੱਚ, ਦੋ ਪੈਨਲ ਜਾ ਰਹੇ ਆ। ਦੇਖੋ ਜੀ, ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ, ਬੜਾ ਪਿਆਰਾ ਜਿਹਾ ਨੈਕ ਰੈਡੀ ਹੋਇਆ। ਠੀਕ ਹੈ ਜੀ, ਸਾਈਡ ਤੇ ਇਹਦੀਆਂ ਬਾਜ਼ੂ ਵੀ ਬਣੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਣੀਆਂ ਹੋਈਆਂ ਬਾਜ਼ੂ। ਪ੍ਰਾਈਸ ਰਹੂਗੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਤੁਹਾਡੇ ਵਾਸਤੇ ਲੈ ਕੇ ਆਏ ਸੂਟ। ਪ੍ਰਾਈਸ ਰਹੂਗੀ ਬਿਲਕੁਲ ਜੈਨੂਅਲ ਜੀ। ਚੈੱਕ ਕਰੀ ਚੱਲੋ ਜੀ। ਇਹ ਸੂਟ ਦੇਖੋ, ਇਹ ਵੀ ਮਡਾਲ ਕਾਟਨ ਤੇ ਬਣਿਆ ਹੋਇਆ। ਸਟੱਫ ਬਹੁਤ ਫਾਈਨ ਹੈ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਐਦਾਂ ਦੀ ਜਿਹੜੀ ਕੰਨੀ ਹੈ, ਬ੍ਰਾਂਡਡ ਸਟੱਫ ਲੱਗਿਆ ਹੁੰਦਾ, ਬਹੁਤ ਪਿਆਰਾ ਸਟੱਫ ਹੈ, ਮਡਾਲ ਕਾਟਨ ਤੇ ਹੈ ਜੀ ਇਹ ਵੀ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਜੀ ਤੁਸੀਂ ਇਹਦਾ। ਦੇਖੋ ਜੀ, ਇਹ ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ। ਦੇਖੋ ਜੀ, ਬਹੁਤ ਪਿਆਰਾ ਨੈਕ ਬਣਿਆ ਹੋਇਆ ਤੇ ਘੇਰਾ ਦੇਖੋ ਜੀ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਦੇਖੋ ਜੀ, ਇਹ ਵਾਲਾ ਬਣਿਆ ਹੋਇਆ ਇਹਦਾ ਘੇਰਾ, ਬਹੁਤ ਪਿਆਰਾ ਜਿਹਾ ਘੇਰਾ, ਉੱਪਰ ਨੈਕ ਬਣਿਆ ਹੋਇਆ ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਾਈਡ ਤੇ ਬਾਜ਼ੂ, ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ। ਪ੍ਰਾਈਸ ਜਿਹੜੀ ਰਹਿਣ ਵਾਲੀ ਹੈ 650। 650 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਦੇਖੋ ਜੀ, ਕਲਰ ਵੀ ਬੜਾ ਸੋਹਣਾ ਸਕਾਈ ਬਲੂ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਪ੍ਰਾਈਸ ਰਹੂਗੀ ਇਹਦੀ 700 ਰੁਪਏ। ਬਿਲਕੁਲ ਪਿਓਰ ਕੈਮਰਿਕ ਕਾਟਨ ਬਣਿਆ ਹੋਇਆ ਜੀ, ਬਿਲਕੁਲ ਪਿਓਰ ਕੈਮਰਿਕ ਕਾਟਨ, ਸੌਫਟ ਵਾਲਾ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਹੈ, ਕਿੰਨੇ ਸੋਹਣੀ ਡਿਜ਼ਾਈਨਿੰਗ ਹੈ, ਦੇਖ ਸਕਦੇ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਨੀਚੇ ਘੇਰਾ ਦੇਖੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਬਾਜ਼ੂ ਵੀ ਤੁਹਾਨੂੰ ਦਿਖਾਵਾਂਗੇ। 750 ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਲੀਆਂ ਦੇਖੋ ਜੀ ਇਹਦੀਆਂ ਬਾਜ਼ੂ, ਬਹੁਤ ਪਿਆਰੀਆਂ ਬਾਜ਼ੂ ਬਣੀਆਂ ਹੋਈਆਂ। ਠੀਕ ਹੈ ਜੀ, ਇਹਦੀ ਪ੍ਰਾਈਸ 750, ਕੈਮਰਿਕ ਕਾਟਨ ਹੈ ਜੀ ਇਹ ਬਿਲਕੁਲ।
ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਸਿੰਪਲ ਸੋਬਰ ਜਿਹਾ ਸੂਟ ਰੈਡੀ ਹੋਇਆ। ਦੇਖੋ, ਬੜਾ ਪਿਆਰਾ ਜਿਹਾ ਘੇਰਾ ਬਣਿਆ। ਕਲਰ ਦੇਖੋ ਜੀ ਕਿੰਨਾ ਪਿਆਰਾ। 25-26 ਇੰਚ ਤੱਕ ਤੁਸੀਂ ਇਹ ਵਾਲਾ ਘੇਰਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਜੀ ਇਹਦਾ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਜੀ। ਇਹਦੀਆਂ ਬਾਜ਼ੂ ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ ਇਹਦੀਆਂ। ਦੇਖੋ, ਬਾਜ਼ੂ ਵੀ ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਜੀ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਆ। ਪ੍ਰਾਈਸ ਰਹੂਗੀ ਇਹਦੀ 600 ਰੁਪਏ। 600 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣਾ ਜੀ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਦੇਖੋ ਜੀ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਇਹਦਾ ਵੀ ਤੇ ਬਾਜ਼ੂ ਵੀ ਬੜੀਆਂ ਪਿਆਰੀਆਂ ਬਣੀਆਂ ਹੋਈਆਂ। ਠੀਕ ਹੈ, ਕਲਰ ਵੀ ਬੜਾ ਪਿਆਰਾ, ਅਨੀਅਨ ਸ਼ੇਡ ਦੇ ਵਿੱਚ ਰਹੂਗਾ ਕਲਰ। ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਬਾਜ਼ੂ। ਦੇਖੋ ਜੀ, ਪ੍ਰਾਈਸ ਰਹੂਗੀ ਇਹਦੀ 550। ਇਹ ਤੁਹਾਨੂੰ ਸਿਰਫ 550 ਦੇ ਵਿੱਚ ਪੈਣ ਵਾਲਾ ਜੀ, 550 ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਮਡਾਲ ਕਾਟਨ ਦੇ ਉੱਪਰ ਹੈ। ਇਹ ਵੀ ਮੇਰੀਆਂ ਭੈਣਾਂ ਨੇ ਬਹੁਤ ਡਿਮਾਂਡ ਕੀਤੀ ਸੀ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਮਡਾਲ ਕਾਟਨ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਘੇਰਾ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਦੇਖੋ ਜੀ, ਇਹ ਵਾਲੀਆਂ ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਰਹਿਣ ਵਾਲੀਆਂ, ਦੇਖੋ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ ਇਹ। ਪ੍ਰਾਈਸ ਸਿਰਫ ਰਹੂਗੀ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਅੱਗੇ ਇਹ ਵੀ ਪਿਓਰ ਕੈਮਰਿਕ ਦੇ ਵਿੱਚ ਹੈ ਜੀ ਸੂਟ, ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਇਹ ਵਾਲਾ ਆਊਗਾ ਨੀਚੇ ਘੇਰੇ ਤੇ ਫਲਾਵਰ। ਦੇਖੋ, ਇਹ ਨੀਚੇ ਘੇਰੇ ਤੇ ਆਉਣੇ ਆ ਜੀ, ਉੱਪਰ ਫਲਾਵਰ ਬਣਿਆ ਹੋਇਆ, ਡਿਜ਼ਾਈਨਿੰਗ ਬੜੀ ਸੋਹਣੀ ਜਿਹੀ ਬਣੀ ਹੋਈ ਹੈ ਜੀ ਇਹਦੀ। ਠੀਕ ਹੈ, ਇਹਦੀਆਂ ਬਾਜ਼ੂ ਵੀ ਬੜੀਆਂ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਹੁਤ ਹੀ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ। ਪ੍ਰਾਈਸ ਸਿਰਫ ਇਹਦੀ ਰਹੂਗੀ 600 ਰੁਪਏ। 600 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਪਿਓਰ ਕੈਮਰਿਕ ਸਟਾਫ ਰਹਿਣ ਵਾਲਾ, ਬਿਲਕੁਲ ਸੌਫਟ। ਚੈੱਕ ਕਰੀ ਚਲੋ ਜੀ, ਬਹੁਤ ਹੀ ਪਿਆਰੇ ਜੇ ਡਿਜ਼ਾਈਨਰ ਜੇ ਸੂਟ ਲੈ ਕੇ ਆਏ ਤੁਹਾਡੇ ਕੋਲੇ। ਪ੍ਰਾਈਸ ਤਾਂ ਬਿਲਕੁਲ ਜੈਨੂਅਲ ਜੀ ਹੈ, ਬਿਲਕੁਲ ਜੈਨੂਅਲ ਜੀ ਪ੍ਰਾਈਸ ਰਹਿਣ ਵਾਲੀ ਹੈ ਸਾਡੀ। ਦੇਖੋ ਜੀ, ਇਹ ਵੀ ਪਿਓਰ ਕੈਮਰਿਕ ਦੇ ਉੱਪਰ ਹੈ, ਪੂਰਾ ਫੁੱਲ ਹੈਵੀ ਸੂਟ ਹੈ ਗਰਲਿਸ਼ ਲੁੱਕ ਦੇ ਵਿੱਚ। ਦੇਖੋ ਜੀ, ਚੈੱਕ ਕਰੋ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ। ਉੱਪਰ ਨੈਕ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ ਤੇ ਬਾਜ਼ੂ ਵੀ ਦੇਖੋ ਕਿੰਨੀਆਂ ਹੈਵੀ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਦੇਖ ਸਕਦੇ ਹੋ ਤੁਸੀਂ। ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ, ਬਿਲਕੁਲ ਪਿਓਰ ਕੈਮਰਿਕ ਦੇ ਵਿੱਚ। ਇਹ ਮਡਾਲ ਕਾਟਨ ਦੇ ਉੱਪਰ ਰੈਡੀ ਹੋਇਆ ਜੀ, ਇਹੀ ਸੇਮ ਵਰਕ।
ਠੀਕ ਹੈ ਜੀ, ਇਹ ਮੋਡਲ ਕਾਟਨ ਦੇ ਉੱਪਰ ਰੈਡੀ ਹੋਇਆ, ਸੇਮ ਵਰਕ, ਸਟੱਫ ਜੀ ਫਾਈਨ ਹੈ। ਐਦਾਂ ਦਾ ਕੋਈ ਸਟੱਫ ਨਹੀਂ ਹੈ ਕਿ ਤੁਹਾਨੂੰ ਕੋਲ ਬਿਲਕੁਲ ਘਟੀਆ ਸਟੱਫ ਯੂਜ਼ ਕੀਤਾ। ਜਦੋਂ ਤੁਹਾਡੇ ਕੋਲੇ ਸੂਟ ਪਹੁੰਚਣਗੇ, ਤੁਸੀਂ ਹੈਰਾਨ ਰਹਿ ਜਾਣਾ ਜੀ ਵੀ ਇੰਨਾ ਪਿਆਰਾ ਸਟੱਫ ਹੈ। ਜਿਹੜੀ ਪ੍ਰਾਈਸ ਤੁਹਾਨੂੰ ਅਸੀਂ ਸੇਮ ਵਰਕ ਦੇ ਰਹੇ ਹਾਂ ਨਾ, ਉਹ ਪ੍ਰਾਈਸ ਸੂਟ ਦੀ ਰਹਿਣ ਵਾਲੀ ਹੈ ਜੀ। ਤੁਹਾਨੂੰ ਸੂਟ ਪੈਣਾ ਜੀ ਉਹ ਵਾਲੀ ਪ੍ਰਾਈਸ ਦੇ ਵਿੱਚ। ਦੇਖੋ ਜੀ, ਨੈਕ ਦੇਖੋ, ਬਹੁਤ ਪਿਆਰਾ ਨੈਕ ਹੈ। ਨੀਚੇ ਘੇਰਾ ਦੇਖੋ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਡਿਜ਼ਾਈਨਰ ਸੂਟ ਹੈ। ਬਾਜੂ ਚੈੱਕ ਕਰੋ ਜੀ, ਬਾਜ਼ੂ ਵੀ ਫੁੱਲ ਹੈਵੀ ਹੈ। 750 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਫੁੱਲ ਹੈਵੀ ਬਾਜ਼ੂ ਹੈ ਇਹਦੀਆਂ, 750 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ। ਡਿਜ਼ਾਈਨ ਚੈੱਕ ਕਰੀ ਚਲੋ ਜੀ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਮਿਲਣ ਵਾਲੇ ਤੁਹਾਨੂੰ। ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਹਾਂਜੀ, ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੈ ਜੀ, ਡਿਜ਼ਾਈਨਰ ਜਿਹਾ ਸੂਟ ਰਹੂਗਾ ਜੀ। ਬਾਜ਼ੂ ਵੀ ਇਹਦੀਆਂ ਉੱਪਰ ਕੱਟ ਵਰਕ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਬਾਜ਼ੂ ਉੱਪਰ ਕੱਟ ਵਰਕ ਹੋਈ ਹੈ। ਠੀਕ ਹੈ ਜੀ, ਡਿਜ਼ਾਈਨ ਦੇਖੋ ਬਹੁਤ ਹੀ ਪਿਆਰਾ। ਜਿਹੜੀ ਇਹਦੀ ਹਿੱਪ ਰੈਡੀ ਹੋਣੀ ਹੈ ਜੀ, ਉਹ 20 ਇੰਚ ਤੱਕ ਰੈਡੀ ਹੋਣੀ ਹੈ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਦਾ ਹਿੱਪ 20 ਇੰਚ ਆਉਂਦੀ ਹੈ, ਲੈ ਸਕਦੀਆਂ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ, 650 ਦੀ ਪ੍ਰਾਈਸ ਰਹੂਗੀ ਜੀ। ਇਹ ਵੀ ਮੋਡਲ ਕਾਟਨ ਦੇ ਵਿੱਚ ਸਿੰਪਲ ਸੋਬਰ ਜਿਹਾ ਸੂਟ ਰੈਡੀ ਹੋਇਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਵਰਕ ਦੇਖੋ ਜੀ ਕਿੰਨਾ ਪਿਆਰਾ ਇਹਦਾ ਘੇਰਾ ਦੇਖੋ ਕਿੰਨਾ ਪਿਆਰਾ। 28 ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ ਤੁਸੀਂ, 28 ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਘੇਰਾ ਜੀ ਇਹਦਾ। ਤੇ ਇਹ ਵਾਲੀ ਤੁਸੀਂ ਇਹਦੀਆਂ ਬਾਜ਼ੂ ਵੀ ਦੇਖ ਸਕਦੇ ਹੋ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਰੈਡੀ ਹੋਈਆਂ। ਦੇਖੋ ਜੀ, ਬਹੁਤ ਹੀ ਪਿਆਰੀਆਂ ਬਾਜ਼ੂ ਆ ਜੀ ਇਹਦੀਆਂ। ਸਿਰਫ 600 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਹਾਂਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ। 20 25 25 ਇੰਚ, 26 ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਪ੍ਰਾਈਸ ਰਹੂਗੀ 600 ਰੁਪਏ। ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਕੱਪੜਾ ਇੰਨਾ ਸੌਫਟ ਮੁਲਾਇਮ ਹੈ ਜੀ। ਠੀਕ ਹੈ ਜੀ, ਦੁਬਾਰਾ ਤੁਸੀਂ ਡਿਮਾਂਡ ਕਰੋਗੇ ਇਹ ਵਾਲੇ ਸੂਟ ਦੀ ਸਾਡੇ ਕੋਲ। ਇੰਨਾ ਸੌਫਟ ਕੱਪੜਾ ਲੱਗਿਆ ਹੋਇਆ ਜੀ ਇਹ ਵਾਲੇ ਸਟੱਫ ਨੂੰ ਜੀ, ਬਿਲਕੁਲ ਫਾਈਨ ਸੌਫਟ ਮੋਡਲ ਕਾਟਨ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਜੀ ਇਹਦੀਆਂ ਬਾਜ਼ੂ ਦੇਖੋ, ਬਹੁਤ ਪਿਆਰੀਆਂ ਜੀਆਂ ਬਾਜ਼ੂ ਬਣੀਆਂ ਹੋਈਆਂ। ਠੀਕ ਹੈ ਜੀ, ਇਹ ਘੇਰੇ ਤੇ ਵਰਕ ਆਊਗਾ ਜੀ, ਬੜਾ ਪਿਆਰਾ ਜਿਹਾ ਘੇਰੇ ਤੇ ਵਰਕ ਆਉਣ ਵਾਲਾ, ਪੂਰਾ ਫੁੱਲ ਹੈਵੀ ਘੇਰਾ। ਪ੍ਰਾਈਸ ਰਹੂਗੀ ਸਿਰਫ 600। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਪਿਓਰ ਕੈਮਰਿਕ ਤੇ ਰੈਡੀ ਹੋਇਆ ਸੂਟ ਹੈ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਆਊਗਾ, ਦੋ ਪੈਨਲਸ ਜਾ ਰਹੇ ਆ, ਨੀਚੇ ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਦੇਖੋ, ਬਹੁਤ ਹੀ ਪਿਆਰਾ ਜਿਹਾ ਘੇਰਾ, ਦੋ ਪੈਨਲਸ ਜਾ ਰਹੇ ਆ। ਤੇ ਇਹ ਵਾਲੀਆਂ ਰਹਿਣ ਵਾਲੀਆਂ ਇਹਦੀਆਂ ਬਾਜ਼ੂ ਦੇਖੋ, ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ। ਪ੍ਰਾਈਸ ਰਹੂਗੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਕੈਮਰਿਕ ਤੇ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ ਇਹਦੀ। ਦੇਖੋ, ਇਹ ਵਾਲੇ ਸੂਟ ਦੀ ਡਿਜ਼ਾਈਨਿੰਗ ਦੇਖੋ। ਇਹ ਆਉਣਾ ਜੀ ਘੇਰਾ।
ਦੇਖੋ ਜੀ, ਇਹ ਵਾਲਾ ਨੀਚੇ ਘੇਰਾ ਆਉਣਾ, ਇੱਕ ਸਾਈਡ ਤੇ ਕਾਰਨਰ ਤੇ ਵਰਕ ਹੈ ਜੀ, ਇੱਧਰ ਨੈਕ ਕੋਲੇ ਵਰਕ ਆਣਾ। ਡਿਜ਼ਾਈਨਰ ਸੂਟ ਹੈ। ਇਹ ਆਉਣੀ ਹੈ ਇਹਦੀਆਂ ਬਾਜ਼ੂ, ਇਹ ਬਾਜ਼ੂ ਆਉਣੀ ਹੈ ਜੀ ਇਹ, ਠੀਕ ਹੈ ਜੀ। ਇਹ ਕਾਰਨਰ ਤੇ ਵਰਕ ਹੈ, ਸਾਈਡ ਤੇ ਵਰਕ ਹੈ। ਪ੍ਰਾਈਸ ਰਹੂਗੀ 650। 650 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਜੀ ਇਹ ਵਾਲਾ। ਇਹ ਵੀ ਸਟਾਫ ਇੰਨਾ ਸੌਫਟ ਸਟਾਫ ਹੈ ਜੀ, ਬਿਲਕੁਲ ਸੌਫਟ ਮਸਲੀਨ ਹੈ ਜੀ ਇਹ, ਬਿਲਕੁਲ ਸੌਫਟ ਮਸਲੀਨ ਹੈ, ਜਿਹਨੂੰ ਤੁਸੀਂ ਮੁੱਠੀ 'ਚ ਬੰਦ ਕਰ ਲਓਗੇ ਉਹ ਵਾਲੀ ਮਸਲੀਨ ਹੈ ਜੀ, ਬਿਲਕੁਲ ਸੌਫਟ। ਦੇਖੋ ਜੀ, ਕਿੰਨਾ ਪਿਆਰਾ ਘੇਰਾ ਰੈਡੀ ਹੋਇਆ ਜੀ ਇਹ ਵਾਲੇ ਦਾ, ਇੰਨਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਜੀ, ਬਿਲਕੁਲ ਪਿਓਰ ਮਸਲੀਨ ਦੇ ਵਿੱਚ, ਆਰਾਮ ਨਾਲ ਗਰਮੀ ਦੇ ਵਿੱਚ ਪੈਣ ਵਾਲਾ ਸਟਾਫ ਹੈ ਜੀ ਮਸਲੀਨ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ, ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ ਇਹਦੀਆਂ, ਚੈੱਕ ਕਰੋ। ਤੇ ਇਹ ਰਹੂਗਾ ਬਹੁਤ ਹੀ ਪਿਆਰਾ ਜਿਹਾ ਘੇਰਾ, ਠੀਕ ਹੈ ਜੀ। ਘੇਰਾ ਤੁਸੀਂ 26-27 ਇੰਚ ਤੱਕ ਬਣਾ ਸਕਦੇ ਹੋ। ਪ੍ਰਾਈਸ ਰਹੂਗੀ 700 ਰੁਪਏ ਦੀ, 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਮਡਾਲ ਕਾਟਨ ਉੱਪਰ ਰਹੂਗਾ, ਸਟਾਫ ਇੰਨਾ ਫਾਈਨ ਹੈ ਜੀ। ਦੇਖੋ ਜੀ, ਇਹ ਬਣਿਆ ਹੋਇਆ ਵੀ ਨੈਕ, ਬਹੁਤ ਹੀ ਪਿਆਰਾ ਜਿਹਾ ਸੌਫਟ ਇੰਨਾ ਕੱਪੜਾ ਨੇ ਜੀ, ਦੁਬਾਰਾ ਡਿਮਾਂਡ ਕਰੋਗੇ ਤੁਸੀਂ। ਸਾਰਾ ਸਟੱਫ ਹੀ ਇੰਨਾ ਸੌਫਟ ਹੈ ਜੀ, ਗਰਮੀ ਸੀਜ਼ਨ 'ਚ ਵੇਅਰ ਕਰਨ ਵਾਲਾ। ਦੇਖੋ ਜੀ, ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਦੋ ਪੈਨਲਸ ਜਾ ਰਹੇ ਆ, ਠੀਕ ਹੈ ਜੀ, ਦੋ ਪੈਨਲਸ ਜਾ ਰਹੇ ਆ। ਤੇ ਇਹ ਵਾਲੀਆਂ ਬਣੀਆਂ ਹੋਈਆਂ ਫੁੱਲ ਹੈਵੀ ਬਾਜ਼ੂ, ਚੈੱਕ ਕਰੋ ਜੀ, ਇਹ ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ ਇਹਦੀਆਂ, ਦੇਖੋ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਰਹੂਗੀ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਆ ਜੀ, ਠੀਕ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਗੀਜ਼ਾ ਕਾਟਨ ਦੇ ਉੱਪਰ ਰੈਡੀ ਹੋਇਆ ਜੀ, ਸਟਾਫ ਬਹੁਤ ਫਾਈਨ ਹੁੰਦਾ, ਤੁਹਾਨੂੰ 700-800 ਦਾ ਤਾਂ ਸੂਟ ਹੀ ਪੈਂਦਾ ਜੀ ਗੀਜ਼ਾ ਕਾਟਨ ਦਾ, ਬਿਲਕੁਲ ਪਿਓਰ ਵਾਲਾ ਗੀਜ਼ਾ ਕਾਟਨ ਹੈ ਜੀ, ਸਮਰ ਸੀਜ਼ਨ ਵਾਲੀ ਗੀਜ਼ਾ ਕਾਟਨ ਹੈ, ਬਿਲਕੁਲ ਪਿਓਰ ਵਾਲੀ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਸਟਾਫ ਤੋਂ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ, ਦੇਖੋ ਇਹ ਫੁੱਲ ਹੈਵੀ ਬਾਜ਼ੂ ਆ ਜੀ, ਕਲਰ ਬੜਾ ਪਿਆਰਾ। ਪ੍ਰਾਈਸ ਰਹੂਗੀ ਇਹਦੀ 600 ਰੁਪਏ। 600 ਰੁਪਏ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਪਿਓਰ ਕੈਮਰਿਕ ਦੇ ਉੱਪਰ ਹੈ, ਦੇਖੋ ਜੀ, ਕਲਰ ਬੜਾ ਪਿਆਰਾ ਜਿਹਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਸੂਟ ਦੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਦੇਖੋ ਜੀ, ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਹੈ। ਪੂਰਾ ਫੁੱਲ ਹੈਵੀ ਘੇਰਾ, ਜਿੰਨਾ ਮਰਜ਼ੀ ਘੇਰਾ ਰੱਖੋ। ਨੈਕ ਉੱਪਰ ਬਣਿਆ ਹੋਇਆ, ਦੋ ਪੈਨਲਸ ਜਾ ਰਹੇ ਆ, ਨੀਚੇ ਸਾਈਡ ਤੇ ਇੱਕ ਫਲਾਵਰ ਹੈ, ਠੀਕ ਹੈ ਜੀ। ਤੇ ਇਹ ਵਾਲੀਆਂ ਆਉਣਗੀਆਂ ਸਾਈਡ ਤੇ ਇਹਦੀਆਂ ਬਾਜ਼ੂ, ਬੜੀਆਂ ਪਿਆਰੀਆਂ ਜੀਆਂ, ਤੇ ਪ੍ਰਾਈਸ ਰਹੂਗੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੋ, ਬਹੁਤ ਪਿਆਰੇ ਸੂਟ ਹੈ। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਦੋਂ ਤੁਸੀਂ ਸਾਨੂੰ ਆਪਣਾ ਐਡਰੈਸ ਭੇਜਦੇ ਆ ਜੀ, ਤੁਸੀਂ ਜਿਹੜਾ ਫੋਨ ਨੰਬਰ ਆਪਣਾ ਦੇ ਰਹੇ ਹੋ ਜੀ, ਉਹ ਦਿਆ ਕਰੋ, ਜਿਹੜਾ ਫੋਨ ਨੰਬਰ ਤੁਸੀਂ ਉਹ ਦਿਆ ਕਰੋ ਜੀ। ਜਿਹੜਾ ਤੁਹਾਡੇ ਉੱਪਰ WhatsApp ਚੱਲ ਰਿਹਾ ਪਰ ਉਹਦੇ ਉੱਪਰ WhatsApp ਕਾਲ ਹੋ ਰਹੀ ਹੈ, ਤੁਸੀਂ ਉਹ ਨੰਬਰ ਦੇ ਦਿੰਦੇ ਆ ਸਾਨੂੰ। ਉਹ ਨੰਬਰ ਨਾ ਦਿਆ ਕਰੋ ਜੀ ਸਾਨੂੰ, ਕਿਉਂਕਿ ਉਹਦੇ ਉੱਪਰ ਇੱਕ WhatsApp ਕਾਲ ਹੁੰਦੀ ਹੈ ਤੇ ਜਦੋਂ ਤੁਹਾਨੂੰ ਡਾਕ ਵਾਲੇ ਫੋਨ ਕਰਦੇ ਆ, ਤੁਹਾਡੀ ਕਾਲ ਨਹੀਂ ਲੱਗਦੀ ਤੇ ਸਾਡੇ ਕੋਲੇ ਪਾਰਸਲ ਜਿਹੜਾ ਵਾਪਸ ਆ ਜਾਂਦਾ, ਠੀਕ ਹੈ ਜੀ। ਤੇ ਇਹ ਵਾਲਾ ਨੰਬਰ ਸਾਨੂੰ ਨਾ ਦਿਆ ਕਰੋ ਜੀ। ਤੇ ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਜਲਦੀ ਮਿਲ ਸਕੇ ਜੀ।